ਅਚਮਚ ਦੀ ਹੱਦ ਹੋ ਕੀ ਇਸ ਤਰੀਕੇ ਦੇ ਨਾਲ ਵੀ ਕੋਈ ਤਸਕਰੀ ਕਰ ਸਕਦਾ ਹੈ ਇਸ ਬਾਰੇ ਕਦੇ ਕਿਸੇ ਨੇ ਸੁਚਿਆ ਨਹੀਂ ਸੀ ਤਰ੍ਹਾਂ ਤਰ੍ਹਾਂ ਦੀਆਂ ਤਸਕਰੀਆਂ ਹੁੰਦੀਆਂ ਵੇਖੀਆਂ ਨੇ ਨਸ਼ੇ ਦੀ ਤਸਕਰੀ ਦੇਖੀਏ ਸੋਨੇ ਦੀ ਤਸਕਰੀ ਦੇਖੀਏ ਤੇ ਤਰ੍ਹਾਂ ਤਰ੍ਹਾਂ ਦੇ ਬਾਕਸਾਂ ਦੇ ਵਿੱਚ ਵੀ ਤਸਕਰੀਆਂ ਹੁੰਦੀਆਂ ਦੇਖੀਆਂ ਨੇ ਮਤਲਬ ਕਹਿ ਲਓ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਅਸੀਂ ਤਸਕਰੀ ਹੁੰਦੀ ਵੇਖੀ ਹੈ ਪਰ ਪਹਿਲੀ ਵਾਰ ਅਜਿਹੀ ਤਸਕਰੀ ਦੇਖਣ ਨੂੰ ਮਿਲੀ ਹੋਵੇਗੀ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੋ ਚੁੱਕਿਆ ਕਦੇ ਸੁਣਿਆ ਕਿ ਸੈਨੀਟਰੀ ਪੈਡ ਦੇ ਵਿੱਚ ਵੀ ਇੱਕ ਜਿਹੜੀ ਹੈ ਤਸਕਰੀ ਕੀਤੀ ਜਾ ਸਕਦੀ ਹੈ ਬੇਕਦਰ ਕੀ ਹੈਰਾਨੀ ਜਨਕ ਮਾਮਲਾ ਹੈ ਤੇ ਇਸ ਵੀਡੀਓ ਨੂੰ ਵੇਖਦੇ ਅਨਸਾਰ ਹਰ ਕੋਈ ਹੈਰਾਨ ਹੋ ਰਿਹਾ ਤੇ ਸੋਚ ਰਿਹਾ ਹੈ ਕਿ ਕਿਹੋ ਜਿਹਾ ਕੋਰ ਕਾਲਯੁਗਾ ਕਿ ਲੋਕ ਨਵਨਸਵਨੀਆਂ ਚੀਜ਼ਾਂ ਦੇ ਵਿੱਚ ਤਸਕਰੀ ਕਰਨ ਤੋਂ ਟਲਦੇ ਨਹੀਂ ਇਹ ਮਾਮਲੇ ਬੇਕਦਰ ਦੀ ਜ਼ਿਆਦਾ ਹੈਰਾਨੀ ਜਨਕ ਵੀ ਹੁੰਦੇ ਆ ਚੁਕਾ ਕੇ ਰੱਖ ਦੇਣ ਵਾਲੇ ਵੀ ਹੁੰਦੇ ਆ ਤੇ ਦੇਖਾ ਕਿ ਇਹ ਮਾਮਲਾ ਜਿਹੜਾ ਤਾਂ ਮੈਂ ਲਾਡੂ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਤਮਿਲਨਾਡੂ 에어ਪੋਰਟ ਦੇ ਉੱਤੇ ਇੱਕ ਸ਼ਖਸ ਦੇ ਬੈਗ ਦੇ ਵਿੱਚੋਂ ਤਸਕਰੀ ਹੋਣ ਦਾ ਕੋਈ ਸ਼ੱਕ ਜਤਾਏ ਜਾ ਰਹੇ ਸੀ ਭਾਵੇਂ ਕੋਈ ਕਹਿ ਲੋ ਕਿ ਗੜਬੜ ਜਿਹੜੀ ਇਹ ਦਿਖਾਈ ਦੇ ਰਹੀ ਸੀ ਉਸ ਤੋਂ ਬਾਅਦ ਉੱਥੇ ਸਖਤ ਚੈਕਿੰਗ ਦੇ ਚੱਲਦਿਆਂ ਉਸ ਨੂੰ ਰੋਕਿਆ ਗਿਆ ਤਾਂ ਉਸ ਦੇ ਬੈਗ ਦੇ ਵਿੱਚੋਂ ਨਿਕਲਦਾ ਹੈ ਸੈਨੇਟਰੀ ਪੈਡਸ ਤੇ ਉਸ ਸੈਨੇਟਰੀ ਪੈਡਸ ਨੂੰ ਜਦੋਂ ਖੋਲਿਆ ਜਾਂਦਾ ਉਸ ਨੂੰ ਪੂਰੇ ਤਰੀਕੇ ਦੇ ਨਾਲ ਖੁਰਦ-ਬੁਰਦ ਕੀਤਾ ਜਾਂਦਾ ਤਾਂ ਉਸ ਵਿੱਚੋਂ ਨਿਕਲਦਾ ਹੈ ਕਾਫੀ ਜ਼ਿਆਦਾ ਸੋਨਾ ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ ਕਿਉਂਕਿ ਤਸਕਰੀਆਂ ਹੁੰਦੀਆਂ ਤਾਂ ਹਰ ਕਿਸੇ ਨੇ ਵੇਖਿਆ ਸੈਨੇਟਰੀ ਪੈਡਸ ਦੇ ਵਿੱਚ ਪਹਿਲੀ ਵਾਰ ਤਸਕਰੀ ਹੁੰਦੀ ਵੇਖ ਕੇ ਹਰ ਕੋਈ ਹੈਰਾਨ ਪੁਰਿਆ ਇਹ ਸੋਸ਼ਲ ਮੀਡੀਆ ਤੇ ਉੱਪਰ ਜਿਹੜੀ ਵੀਡੀਓ ਹੈ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਹਰ ਕੋਈ ਇਹੀ ਸੋਚ ਰਿਹਾ ਕਿ ਲੋਕਾਂ ਦੇ ਦਿਮਾਗ ਕਿੰਨੇ ਤੇਜ਼ ਹੈ ਜੇ ਕਰੇ ਇਹੀ ਤੇਜ਼ਪੁਣਾ ਜੇ ਕਰੇ ਕੀ ਦਿਮਾਗ ਅਗਰ ਉਹ ਕਿਸੇ ਚੰਗੇ ਕੰਮ ਤੇ ਵਿੱਚ ਲਗਾਣ ਤਾਂ ਆਪਣਾ ਇੱਜ਼ਤ ਦੀ ਰੋਟੀ ਖਾ ਸਕਦੇ ਨੇ ਨਾ ਕਿ ਉਹਨਾਂ ਨੂੰ ਜੇਲਾ ਦੀ ਚੱਕੀ ਪੀਸਣੀ ਪਵੇਗੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਖਾਸ ਕਰਕੇ ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾਓ ਜਿਹੜਾ ਤੁਹਾਨੂੰ ਲੱਗਦਾ ਕਿ ਗਲਤ ਕਮਾ ਦੇ ਵਿੱਚ ਪੈ ਰਿਹਾ ਜਿਹੜਾ ਕੋਈ ਗਲਤ ਤਰੀਕੇ ਦੇ ਨਾਲ ਪੈਸੇ ਕਮਾਣਾ ਚਾਹੁੰਦਾ ਉਹਨਾਂ ਤੱਕ ਇਸ ਵੀਡੀਓ ਨੂੰ ਜਰੂਰ ਪਹੁੰਚਾਓ ਕਿਉਂਕਿ ਅਜਿਹੀ ਲੋਕਾਂ ਵਾਸਤੇ ਵੀਡੀਓ ਇੱਕ ਸਬਕ ਹੈ ਇਹਨਾਂ ਨੂੰ ਪਤਾ ਲੱਗ ਸਕੀ ਕਿ ਕਦੇ ਨਾ ਕਦੇ ਤਾਂ ਅਸੀਂ ਰੰਗੇ ਹਾਥੀ ਫੜਿਆ ਖਿਚਣਾ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰ ਇੱਕ ਨਾਲ ਇੱਕ ਇਸ ਵੀਡੀਓ ਨੂੰ ਸ਼ੇਅਰ ਕਰਿਓ ਹਰ ਇੱਕ ਤੱਕ ਪਹੁੰਚਾ ਦਿਓ ਤਾਂ ਜੋ ਹਰ ਕੋਈ ਇਸ ਵੀਡੀਓ ਦੇ ਬਾਬਤ ਆਪਣੀ ਰਾਏ ਸਾਂਝੀ ਕਰ ਸਕੇ ਤੇ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਵੀਡੀਓ ਦੇ ਬਾਰੇ ਉਸ ਪਰ ਵੀ ਕਮੈਂਟਾਂ ਦੇ ਵਿੱਚ ਆਪਣੀ ਸਾਂਝ ਜਰੂਰ ਪਾਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਸੱਚਮੁੱਚ ਦੀ ਹੱਦ ਹੋ ਗਈ ਇਸ ਤਰੀਕੇ ਦੇ ਨਾਲ ਵੀ ਕੋਈ ਤਸਕਰੀ ਕਰ ਸਕਦਾ ਹੈ ਇਸ ਬਾਰੇ ਕਦੇ ਕਿਸੇ ਨੇ ਸੁਚਿਆ ਨਹੀਂ ਸੀ ਤਰ੍ਹਾਂ ਤਰ੍ਹਾਂ ਦੀਆਂ ਤਸਕਰੀਆਂ ਹੁੰਦੀਆਂ ਵੇਖੀਆਂ ਨੇ ਨਸ਼ੇ ਦੀ ਤਸਕਰੀ ਦੇਖੀਏ ਸੋਨੇ ਦੀ ਤਸਕਰੀ ਦੇਖੀਏ ਤੇ ਤਰ੍ਹਾਂ ਤਰ੍ਹਾਂ ਦੇ ਬਾਕਸਾਂ ਦੇ ਵਿੱਚ ਵੀ ਤਸਕਰੀਆਂ ਹੁੰਦੀਆਂ ਦੇਖੀਆਂ ਨੇ ਮਤਲਬ ਕਹਿ ਲਓ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਅਸੀਂ ਤਸਕਰੀ ਹੁੰਦੀ ਵੇਖੀ ਹੈ ਪਰ ਪਹਿਲੀ ਵਾਰ ਅਜਿਹੀ ਤਸਕਰੀ ਦੇਖਣ ਨੂੰ ਮਿਲੀ ਹੋਵੇਗੀ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੋ ਚੁੱਕਿਆ ਕਦੇ ਸੁਣਿਆ ਕਿ ਸੈਨੀਟਰੀ ਇਸ ਵਿੱਚ ਵੀ ਇੱਕ ਜਿਹੜੀ ਹੈ ਤਸਕਰੀ ਕੀਤੀ ਜਾ ਸਕਦੀ ਹੈ